ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਤੁਹਾਡਾ ਆਪਣਾ ਅੰਮ੍ਰਿਤ ਟੀਵੀ ਤੋਂ। ਤੇ ਅੱਗੇ ਆਪਾਂ ਚੱਲੇ ਹੁਣ, ਦੀਵਾਲੀ ਵਾਲਾ ਦਿਨ ਸੀ ਬਾਈ ਜੀ, ਆਪਾਂ ਡੇਰੇ 'ਚ ਐਂਟਰ ਹੋ ਗਏ। ਜੈ ਬਾਬਾ ਹੰਸਦਾਸ ਜੀ ਦਾ ਡੇਰਾ। ਇਹ ਆ ਗਏ ਆਪਣੇ ਪਿੰਡ ਦੇ ਫੌਜੀ ਸਾਹਿਬ। ਅੱਗੇ ਆ ਗਏ ਆਪਣੇ ਜੈ ਬਾਬਾ ਬਜਰੰਗਬਲੀ ਦੀ ਸਮਾਧ ਆ ਗਈ ਇੱਥੇ। ਅੱਗੇ ਆਪਣੇ ਪਿੰਡ ਦੀ ਗਊ ਮਾਤਾ ਖੜੀ ਹੈ, ਕਰੋ ਦਰਸ਼ਨ। ਇਹ ਬਹੁਤ ਹੀ ਭਗਤ ਗਊ ਆ ਗਈ, ਸਾਰੇ ਪਿੰਡ ਵਿੱਚ ਗੇੜਾ ਦਿੰਦੀ ਹੈ ਇਹ। ਇਹ ਆਪਣੇ ਪੁਰਾਣੀ ਆ ਗਈ ਖੂਹੀ, ਜਿੱਥੋਂ ਆਪਣੇ ਪਹਿਲਾਂ ਬਜ਼ੁਰਗ ਸਾਧੂ ਸੰਤ ਪਾਣੀ ਪੀਂਦੇ ਹੁੰਦੇ ਸੀ। ਇਹ ਉਸ ਟਾਈਮ ਦੀ ਖੂਹੀ ਹੈ ਬਾਈ ਜੀ। ਅੱਗੇ ਆ ਗਏ ਆਪਣੇ ਧੂਣਾ ਸਾਹਿਬ। ਆਪਣੇ ਡੇਰੇ 'ਚ ਪੂਰੀ ਰੌਣਕ ਹੁੰਦੀ ਹੈ ਬਾਈ ਜੀ। ਹਰ ਮੰਗਲਵਾਰ ਪੂਰਨਮਾਸੀ ਮਨਾਈ ਜਾਂਦੀ ਹੈ ਇੱਥੇ ਸੰਤਾਂ ਵੱਲੋਂ, ਬਾਬਾ ਪੁਰਸ਼ੋਤਮ ਦਾਸ ਜੀ ਵੱਲੋਂ। ਤੇ ਇੱਧਰ ਆ ਕੇ ਆਪਣੇ ਅੱਗੇ ਤੁਹਾਨੂੰ ਜੋ ਰੂਮ ਰਹਿ ਗਿਆ, ਉਹਦੇ ਵਿੱਚ ਆਪਣੇ ਸ੍ਰੀ ਅਖੰਡ ਪਾਠ ਪ੍ਰਕਾਸ਼ ਹੁੰਦੇ ਹਨ। ਉੱਥੇ ਮਹਾਰਾਜ ਦੇ ਸਰੂਪ ਰੱਖੇ ਜਾਂਦੇ ਹਨ। ਕਿਉਂ ਸਾਰਾ ਡੇਰੀ ਆਪਣੇ ਤਕਰੀਬਨ ਆਪਣੇ ਨੌਜਵਾਨ, ਦੋ ਨੌਜਵਾਨ ਆ ਗਏ ਆਪਣੇ ਪਿੰਡ ਦੇ, ਬਿੰਦਰ ਸਿੰਘ। ਇਹ ਆਉਂਦੇ ਆਪਣੇ ਪਿੰਡ ਦੇ ਡਾਕਟਰ ਸਾਹਿਬ, ਡਾਕਟਰ ਜਲਵਿੰਦਰ ਸਿੰਘ, ਇਹ ਉਹਨਾਂ ਦੇ ਬੇਟਾ ਜੀ ਹੈ। ਅੱਗੇ ਚਲੋ ਬਾਈ ਜੀ, ਆਪਾਂ ਹੁਣ ਹੋਵਾਂਗੇ ਐਂਟਰ, ਅੰਦਰ ਚੱਲਾਂਗੇ ਮੱਥਾ ਟੇਕਣ ਖਾਤਰ। ਲਓ ਜੀ, ਹੁਣ ਆਪਾਂ ਹੋ ਗਏ ਐਂਟਰ। ਉਹ ਅੱਗੇ ਆਪਣੇ ਬਾਬਾ ਜੀ, ਬਾਬਾ ਪੁਰਸ਼ੋਤਮ ਦਾਸ ਜੀ ਖੜੇ ਨੇਗੇ। ਇਹ ਆ ਗਏ ਬਾਬਾ ਜੀ, ਆਪਣੇ ਡੇਰੇ ਦੇ ਮੁਖੀ ਹੈ ਇਹ। ਇਹ ਆਪਣੇ ਪਿੰਡ ਦੇ ਨਾਨਕ ਸਿੰਘ। ਅੱਗੇ ਆਪਣੇ ਪਿੰਡ ਦੇ ਵੀ ਆ ਗਏ, ਪਿੰਡ ਦੀਆਂ ਬੀਬੀਆਂ, ਮਾਤਾ ਭੈਣਾਂ ਸਾਰੀਆਂ ਮੱਥਾ ਟੇਕ ਰਹੀਆਂ ਨੇਗੀਆਂ। ਬਸ ਮੱਥਾ ਟੇਕ ਟੇਕ ਜਾਈ ਜਾਣਗੇ, ਆਈ ਜਾਣਗੇ ਲੋਕ, ਜਾਈ ਜਾਣਗੇ। ਆਪਣੇ ਪਿੰਡ ਨੂੰ ਪੂਰੀ ਸਰਧਾ ਬਾਈ ਜੀ। ਹਾਂਜੀ, ਇਹ ਆਪਣੇ ਇੱਥੇ ਨਾ ਹਰ ਇੱਕ ਸੁੱਖ ਪੂਰੀ ਹੁੰਦੀ ਹੈ ਬਾਈ ਜੀ, ਵੀ ਬੰਦਾ ਕੋਈ ਵੀ ਸੁੱਖ ਸੁੱਖ ਲੇ, ਉਹ ਸੁੱਖ ਹਰ ਇੱਕ ਪੂਰੀ ਹੁੰਦੀ ਆ। ਇਹ ਆਪਣੇ ਪਿੰਡ ਦੀਆਂ ਬੀਬੀਆਂ ਖੜੀਆਂ ਨੇ, ਕੋਈ ਮਾਤਾ ਤੇ ਭੈਣਾਂ ਖੜੀਆਂ ਨੇ ਆਪਣੇ ਪਿੰਡ ਦੀਆਂ। ਵਾਹਿਗੁਰੂ ਸਾਰਿਆਂ ਦਾ ਭਲਾ ਕਰੇ। ਜਿਵੇਂ ਜਿਵੇਂ ਐਂਟਰ ਹੋਵਾਂਗੇ, ਇਹ ਆਪਣੇ ਪਿੰਡ ਦੇ ਨੌਜਵਾਨ ਵੀ ਇੱਥੇ ਮੱਥਾ ਟੇਕ ਕੇ ਗਏ ਨੇ, ਪੂੜੀ ਸਿੰਘ, ਮਨੀ ਸਿੰਘ।
ਅੱਗੇ ਆਪਣੀਆਂ ਭੈਣਾਂ ਚੱਲ ਪਈਆਂ ਮੱਥਾ ਟੇਕ ਕੇ। ਬਹੁਤ ਸ਼ਰਧਾ ਨਾਲ ਮੱਥਾ ਟੇਕਦੇ ਜੋ ਕੋਈ ਵੀ ਆਪਣੇ ਟੇਕਦਾ ਇੱਥੇ ਬਾਈ ਜੀ। ਐਂਟਰ ਹੋਈ ਜਾਂਦੇ ਆ, ਮੱਥਾ ਟੇਕ ਕੇ ਜਾਈ ਜਾਂਦੇ ਆ, ਬਹੁਤ ਸ਼ਰਧਾ ਹੈਗੀ। ਲੋਕ ਆਈ ਜਾਂਦੇ ਆ, ਜਾਈ ਜਾਂਦੇ ਆ ਬਾਈ ਜੀ। ਆਪਣੇ ਪਿੰਡ ਦੀਆਂ ਮਾਤਾ ਭੈਣਾਂ ਸਾਰੀਆਂ ਮੱਥਾ ਟੇਕ ਟੇਕ ਜਾਈ ਜਾਂਦੀਆਂ ਨੇ। ਲਓ ਜੀ, ਆਪਾਂ ਹੋ ਗਏ ਐਂਟਰ ਤੇ ਆਪਾਂ ਦਿਖਾਉਣਾ ਤੁਹਾਨੂੰ। ਇਹ ਦੀਪਕ ਜਲਾਏ ਜਾਂਦੇ ਆ, ਦੇਖੋ ਦੀਵਾਲੀ ਵਾਲੇ ਦਿਨ। ਇਹ ਸਾਡੇ ਨੰਨੇ ਮੁੰਨੇ ਬੱਚੇ ਪਿੰਡ ਦੇ। ਆਹ ਦੇਖੋ ਬਾਈ ਜੀ, ਦੀਵਾਲੀ ਵਾਲੇ ਦਿਨ ਤਾਂ ਉਹ ਵੈਸੇ ਸਾਡੇ ਇੱਥੇ ਹਰ ਇੱਕ ਟਾਈਮ ਹੀ ਰੌਣਕ ਰਹਿੰਦੀ ਆ। ਜੈ ਬਾਬਾ ਹੰਸਦਾਸ ਜੀ। ਇਹ ਆਪਣੇ ਬਾਬਾ ਜੀ ਦੀ ਮੂਰਤੀ ਇੱਥੇ ਸਮਾਜ 'ਚ। ਇਹ ਆਪਣੇ ਜਮਾ ਪੁਰਾਣੇ ਕਮਰੇ ਨੇ। ਉਦੋਂ ਬਾਅਦ ਤਾਂ ਇੱਧਰ ਕਿੰਨਾ ਆਪਣੇ ਲੰਗਰ ਹਾਲ ਬਣ ਗਿਆ, ਉਹ ਅੱਗੇ ਰਸੋਈ ਬਣ ਗਈ। ਇਹ ਆਪਣੇ ਬਣ ਆ ਗਿਆ ਪੂਰਾ ਪਹਿਲਾਂ ਦਾ ਪੁਰਾਣਾ ਬਣ ਸੀ ਬਈ। ਇਹ ਧੂਣਾ ਸਾਹਿਬ ਆ ਗਿਆ। ਇਹ ਸਾਡੇ ਪਿੰਡ ਦੀ ਮਾਤਾ ਜੀ ਮੱਥਾ ਟੇਕਣ ਲੱਗ ਰਹੇ ਨੇ ਧੂਣਾ ਸਾਹਿਬ 'ਚ। ਲਓ ਜੀ, ਆਹ ਬਣ ਦਾ ਚੌਂਕੜਾ ਆ ਗਿਆ। ਇੱਥੇ ਬਜ਼ੁਰਗ ਆ ਕੇ ਬਹਿੰਦੇ ਆ, ਜਦੋਂ ਸੇਵਾਦਾਰ ਵੀ ਆ ਕੇ ਬਹਿੰਦੇ ਇੱਥੇ। ਅੱਗੇ ਆਪਣੇ ਬਾਬਾ ਪੁਰਸ਼ੋਤਮ ਦਾਸ ਜੀ ਬੈਠੇ ਨੇ ਜੀ, ਉਹਨਾਂ ਦੇ ਕਰਾਉਂਦੇ ਆ ਦਰਸ਼ਨ ਜਾ ਕੇ। ਲਓ ਜੀ, ਬਾਬਾ ਪੁਰਸ਼ੋਤਮ ਦਾਸ ਜੀ ਦਰਸ਼ਨ ਕਰੋ ਜੀ। ਚਲੋ ਜੀ ਦੇ ਦਰਸ਼ਨ ਹੋ ਗਏ, ਚਲੋ ਲਈਏ ਪ੍ਰਸ਼ਾਦ ਬਾਬਾ ਜੀ ਤੋਂ।